ਹਲਕਾ ਸਮਰਾਲਾ ਦੇ ਮੇਨ ਬਾਜ਼ਾਰ ਚੋਂ ਅਜਿਹਾ ਹੈਰਾਨ ਕਰਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਮਾਂ ਕਰੀਬ ਦੁਪਹਿਰ ਦੇ ਇੱਕ ਜਾਂ ਦੋ ਵਜੇ ਹੋਏ ਸੀ। ਤਸਵੀਰਾਂ 'ਚ ਨਜ਼ਰ ਆ ਰਿਹਾ ਅੱਸੀ ਸਾਲਾ ਬਜ਼ੁਰਗ ਉਸ ਸਮੇਂ ਚੰਗਾ ਭਲਾ ਖੜਾ ਸਬਜ਼ੀ ਖਰੀਦ ਰਿਹਾ ਸੀ। ਇਸੇ ਦੌਰਾਨ ਹੀ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ, ਜੋ ਕਿ ਇੱਕ ਨੌਜਵਾਨ ਇਸ ਸੀਸੀਟੀਵੀ ਕੈਮਰੇ ਦੀ ਵੀਡੀਓ ਦੇ ਵਿੱਚ ਖੜਾ ਦਿਖਾਈ ਦਿੰਦਾ। ਉਹਨਾਂ ਨੇ ਬਜ਼ੁਰਗ ਦੇ ਨਾਲ ਅਜਿਹੀ ਕਲੋਲ ਕਰ ਦਿੱਤੀ ਕਿ ਜਿਸ ਤੋਂ ਬਾਅਦ ਬਜ਼ੁਰਗ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਹੋਸ਼ ਫਾਕਤਾ ਹੋ ਗਏ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਮੁੰਡਿਆਂ ਦੀ ਘਟੀਆ ਕਰਤੂਤ ਦੇਖੋ ਜੋ ਕਿ ਕੈਮਰੇ ਵਿੱਚ ਕੈਦ ਹੋ ਗਈ।
ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕੁ ਮੁੰਡੇ ਆਏ, ਤਿੰਨ ਜਾਂ ਚਾਰ ਸੀਗੇ, ਤੇ ਉਹ ਕਹਿੰਦੇ ਵੀ ਅ, ਪਹਿਲਾਂ ਉਲਝਾ ਲਿਆ ਗੱਲਾਂ 'ਚ, ਪੈਸੇ ਦੇ ਦਿਓ ਵੱਧ ਘੱਟ, ਗੱਲਾਂ 'ਚ ਉਲਝਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਹੈ ਕਿ ਡੁਪਲੀਕੇਟ ਹੈ?
ਹੂੰ ਹੂੰ ਹੂੰ
ਬਾਊ ਜੀ ਕਹਿੰਦੇ ਸੋਨੇ ਦੀ ਹੈ।
ਹੂੰ
ਉਹ ਕਹਿੰਦੇ ਤਾਰ ਕੇ ਦਿਖਾਓ। ਪਤਾ ਨਹੀਂ ਕੁਛ ਸੰਘਾਤਾ ਜਾਂ ਕੁਛ ਕੀ ਕੀਤਾ, ਤੇ ਬਾਊ ਜੀ ਨੇ ਫਿਰ ਤਾਰ ਤਾਰਨ ਦੀ ਕੋਸ਼ਿਸ਼ ਕੀਤੀ, ਉਤਰੀ ਨਹੀਂ, ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ।
ਹੂੰ ਅਹ ਕਿੰਨੇ ਕੁ ਵਜਨ ਦੀ ਬੂੰਦੀ ਉਹ ਤੁਹਾਡੀ?
ਇੱਕ ਪੈਂਤੀ ਦੀ ਗੱਲ ਹੈ ਦੁਪਹਿਰ ਦੀ,
ਤੇ ਕਿੰਨੇ ਕੁ ਵਜਨ ਦੀ ਬੂੰਦੀ ਹੈ?
ਇੱਕ ਤੋਲੇ ਦੀ।
ਇੱਕ ਤੋਲੇ ਦੀ ਤੇ ਇੱਕ ਪੈਂਤੀ ਦੀ ਗੱਲ ਆ। ਤੇ ਉਹਨਾਂ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਵੀ ਮੇਰੇ ਨਾਲ ਘਟਨਾ ਹੋ ਗਈ ਹੈ?
ਉਹ ਪੰਜ ਮਿੰਟ ਬਾਅਦ ਹੀ ਆ ਕੇ ਮੈਨੂੰ ਦੱਸਿਆ ਫਿਰ ਬ- ਦਾਦਾ ਜੀ ਨੇ। ਮੈਂ ਦੁਕਾਨ ਤੇ ਬੈਠਾ ਸੀਗਾ।
ਅੱਛਾ, ਬਾਜ਼ਾਰ ਸ਼ਰੇਆਮ ਬਾਜ਼ਾਰ 'ਚ ਘਟਨਾ ਹੋਈ ਆ, ਤੇ ਰੌਲਾ ਨਹੀਂ ਪਾਇਆ ਫਿਰ ਇਹਨਾਂ ਨੇ?
ਸਰੇਆਮ ਬਾਜ਼ਾਰ ਦੇ ਵਿੱਚ ਦਿਨ ਦਹਾੜੇ ਜੀ। ਇਹਨਾਂ ਨੇ ਰੌਲਾ ਪਾਇਆ, ਪਰ ਜਾਨੂ ਤਾਂ ਉਹ ਭੱਜ ਚੁੱਕੇ ਸੀਗੇ ਜੀ।
ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਆਈ ਹੈ?
ਸੀਸੀਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ, ਦੋ ਤਿੰਨ ਦੁਕਾਨਾਂ ਤੇ, ਜਿੰਨੀ ਕੁ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ।
ਕੁਝ ਪਤਾ ਕਿਹੜਾ ਮੋਟਰਸਾਈਕਲ ਸੀ, ਕਿਸ ਤਰ੍ਹਾਂ ਸੀ?
ਸਪਲੈਂਡਰ ਸੀਗਾ ਸ਼ਾਇਦ।
ਕਿੰਨੇ ਜਾਣੇ ਸੀਗੇ?
ਦੋ ਮੁੰਡੇ ਇੱਧਰ ਨੂੰ ਗਏ ਨੇ, ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਸੀ। ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ।
ਜਿਵੇਂ ਦਿਨ ਦਿਹਾੜੇ ਲੁੱਟ ਹੁੰਦੀ ਹੈ ਜੀ, ਕਿਵੇਂ ਦੇਖਦੇ ਪਏ ਹੋ ਤੁਸੀਂ ਗੱਲ ਨੂੰ?
ਦਿਨ ਦਹਾੜੇ ਲੁੱਟਣ।
ਕੀ ਮੰਗ ਕਰਦੇ ਹੋ?
ਬਹੁਤ ਮਾੜਾ ਹਾਲ ਹੈ ਜੀ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ, ਬੱਚਿਆਂ ਦੀ ਤਾਂ ਖਾਸ ਕਰਕੇ ਹੈ ਨਹੀਂ ਕੋਈ ਸੇਫਟੀ।
ਕੋਈ ਹੋਰ ਪੈਸਾ ਤਾਂ ਨਹੀਂ ਖੋਇਆ ਕੋਈ?
ਨਹੀਂ, ਪੈਸਾ ਨਹੀਂ ਖੋਇਆ ਕੋਈ।
ਮੁੰਦੀ ਕੋਈ ਨਹੀਂ ਗਈ। ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ, ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗ ਗਏ। ਉਹ ਬਜ਼ੁਰਗ ਨੂੰ ਉਹਨਾਂ ਨੇ ਕਿਹਾ, ਕਹਿੰਦਾ ਬਜ਼ੁਰਗਾ ਤੇਰੀ ਮੁੰਦੀ ਬਹੁਤ ਵਧੀਆ। ਉਹ ਉਹਨੂੰ ਦਿਖਾਉਣ ਲੱਗ ਗਿਆ, ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾਤੀ, ਉਹ ਲੈ ਕੇ ਤੁਰ ਗਏ।
ਕਿੰਨੇ ਕੁ ਬੰਦੇ ਸੀਗੇ ਜੀ?
ਦੋ ਬੰਦੇ ਸੀਗੇ ਫਿਲਹਾਲ ਮੋਟਰਸਾਈਕਲ।
ਬਜ਼ੁਰਗ ਦੀ ਕਿੰਨੀ ਕੁ ਉਮਰ ਹੈ ਜੀ?
ਬਜ਼ੁਰਗ ਦੀ ਅੱਸੀ ਕੁ ਸਾਲ ਦੀ ਉਮਰ ਹੈ।
ਅਹ ਕੁਝ ਬਜ਼ੁਰਗ ਨੇ ਦੱਸਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਵੀ ਦਿਖਾਇਆ ਕੁਛ?
ਨਾ ਨਾ ਨਾ, ਕੁਛ ਨਹੀਂ ਸੀ। ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ, ਮੌਕੇ ਤੇ ਪਹੁੰਚ ਗਿਆ ਸੀ।
ਕਿਤੇ ਉਹ ਕੈਮਰੇ 'ਚ ਆਏ ਨੇ ਬੰਦੇ ਕਿਸੇ ਪਾਸੇ?
ਖਾਸ ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ, ਬਾਕੀ ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਖੈਰ, ਜੇਕਰ ਪੰਜਾਬ ਸੂਬੇ ਦੀ ਗੱਲ ਕਰੀਏ ਤਾਂ ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ। ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲੁਟੇਰੇ ਅੰਜਾਮ ਦੇ ਰਹੇ ਨੇ। ਸੋ ਇਸ ਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। Haqeeqat TV Punjabi ਲਈ ਸਮਰਾਲਾ ਤੋਂ ਦਵਿੰਦਰ ਰਿਪੀਟ Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।